ਬੈਂਕ ਮੁਲਾਜ਼ਮ ਨੂੰ ਹੀ ਲਾਇਆ ਤਰਤਾਲੀ ਲੱਖ ਰੁਪਈਏ ਦਾ ਰਗੜਾ ਸਾਈਬਰ ਜਿਹੜੇ ਫਰਾਡ ਕਰਦੇ ਆ ਉਹਨਾਂ ਨੇ। ਤੁਹਾਨੂੰ ਸਟੋਰੀ ਸੁਣਾਉਂਦੇ ਆ, ਇਹ ਅਸਲੀ ਗੱਲ ਆ। ਇੱਕ ਬੈਂਕ ਦੇ ਵਿੱਚ ਮੁਲਾਜ਼ਮ ਸੀਗਾ। ਜਿਹੜਾ ਮੁਲਾਜ਼ਮ ਸੀ, ਦੇਖ ਲਓ ਵੀ ਮੁਲਾਜ਼ਮ ਨੂੰ ਸਾਰਾ ਕੁਝ ਪਤਾ ਹੁੰਦਾ, ਬੈਂਕ ਮੁਲਾਜ਼ਮ ਨੂੰ, ਬਈ ਕਿੱਦਾਂ ਫਰਾਡ ਹੁੰਦਾ ਆ, ਕਿੱਦਾਂ ਕਾਲਾਂ ਆਉਣੀਆਂ ਆ, ਕਿੱਦਾਂ ਉਹ ਆਪਣਾ ਜੋ ਉਹਨਾਂ ਦਾ ਧਾਮਾ ਝਾਮਾ ਹੁੰਦਾ ਉਹ ਸਾਰਾ ਫਿੱਟ ਕਰਦੇ ਆ ਅਤੇ ਫਿਰ ਬੰਦੇ ਨੂੰ ਕਿੱਦਾਂ ਉਹ ਲੁੱਟਦੇ ਆ, ਰਗੜਾ ਲਾਉਂਦੇ ਆ। ਅਤੇ ਬੈਂਕ ਮੁਲਾਜ਼ਮ ਚਲੋ ਉਹਨੂੰ ਹੋ ਗਏ ਸੀਗੇ, ਕਹਿੰਦੇ ਵੀ ਇੱਕ ਦੋ ਸਾਲ ਰਿਟਾਇਰਮੈਂਟ ਨੂੰ ਉਹਨੂੰ ਹੋ ਗਏ ਸੀਗੇ, ਪਰ ਫਿਰ ਵੀ ਉਹ ਦੇਖ ਲਓ ਤੁਸੀਂ ਜਿਹੜੇ ਸਾਈਬਰ ਕ੍ਰਾਈਮ ਵਾਲੇ ਆ, ਉਹਨੂੰ ਕਾਲ ਆਉਂਦੀ ਆ ਇੱਕ ਬੰਬੇ ਤੋਂ। ਜਦੋਂ ਕਾਲ ਬੰਬੇ ਤੋਂ ਆਉਂਦੀ ਆ ਅਤੇ ਉਹ ਕਹਿੰਦੇ ਆ ਵੀ ਇੱਕ ਪਾਰਸਲ ਆ ਸਾਡੇ ਕੋਲ, ਉਹ ਪਾਰਸਲ ਦੇ ਉੱਤੇ ਐਡਰੈਸ ਤੁਹਾਡਾ ਲਿਖਿਆ ਆ। ਅਤੇ ਉਹ ਜਿਹੜਾ ਬੰਦਾ ਬੈਂਕ ਮੁਲਾਜ਼ਮ ਹੁੰਦਾ ਉਹ ਘਬਰਾ ਜਾਂਦਾ ਵੀ ਇਹ ਕੀ ਚੱਕਰ ਪੈ ਗਿਆ, ਮੈਂ ਨਾ ਕੋਈ ਪਾਰਸਲ ਕੀਤਾ ਨਾ ਵਾਸਤਾ, ਵੀ ਮੇਰਾ ਕਿੱਦਾਂ ਪਾਰਸਲ। ਉਹ ਕਹਿੰਦੇ ਵੀ ਜਿਹੜਾ ਪਾਰਸਲ ਅਸੀਂ ਫੜਿਆ ਆ ਉਹਦੇ ਵਿੱਚੋਂ ਕਈ ਪਾਸਪੋਰਟ ਫੜ ਹੋਏ ਆ ਅਤੇ ਹੋਰ ਵੀ ਬਹੁਤ ਜ਼ਿਆਦਾ ਜਾਣੀ ਕਿ ਗੈਰ ਕਾਨੂੰਨੀ ਚੀਜ਼ਾਂ ਚੀਜ਼ਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਫੜ ਹੋਈਆਂ ਆ। ਅਤੇ ਉਹ ਬੰਦਾ ਘਾਬਰ ਜਾਂਦਾ ਅਤੇ ਉਹ ਕਹਿੰਦਾ ਹਾਂਜੀ ਤੁਸੀਂ ਹੁਕਮ ਕਰੋ ਵੀ ਗੱਲ। ਉਹ ਕਹਿੰਦੇ ਵੀ ਚੱਕਰ ਇੱਦਾਂ ਆ ਵੀ ਤੁਸੀਂ ਆਪਣੀ ਜੋ ਸਾਰੀ ਬੈਂਕ ਡਿਟੇਲ ਆ ਉਹ ਸਾਨੂੰ ਭੇਜੋ, ਅਸੀਂ ਸਾਰੀ ਬੈਂਕ ਡਿਟੇਲ ਤੁਹਾਡੀ ਚੈੱਕ ਕਰਨੀ ਆ ਵੀ ਤੁਹਾਡੇ ਕੋਲ ਜਿਹੜੀ ਮਨੀ ਆ ਉਹ ਤੁਹਾਡੀ ਆਪਣੀ ਓਰੀਜਨਲ ਆ ਜਾਂ ਤੁਸੀਂ ਕੋਈ ਵੀ ਇੱਦਾਂ ਘਪਲੇਬਾਜ਼ੀ ਜਾਂ ਇੱਦਾਂ ਕਰਕੇ ਪੈਸੇ ਕਮਾਏ ਆ। ਉਹ ਬੰਦਾ ਥੋੜ੍ਹਾ ਜਿਹਾ ਉਹ ਜਿੱਦਾਂ ਉਹਨੂੰ ਪਤਾ ਹੁੰਦਾ ਵੀ ਸਾਈਬਰ ਕ੍ਰਾਈਮ ਜਿਹੜੇ ਬੰਦੇ ਹੁੰਦੇ ਆ ਫੋਨ ਫਾਨ ਕਰ ਦਿੰਦੇ ਹੁੰਦੇ ਆ, ਉਹ ਪਹਿਲਾਂ ਤਾਂ ਇਗਨੋਰ ਕਰ ਦਿੰਦਾ ਥੋੜ੍ਹਾ ਜਿਹਾ। ਉਹ ਕਹਿੰਦਾ ਜੀ ਨਹੀਂ ਮੇਰਾ ਤਾਂ ਪਾਰਸਲ ਹੈ ਨਹੀਂ ਗਾ। ਉਹ ਕਹਿ ਉਹਨਾਂ ਨੇ ਫਿਰ ਉਹਦੇ ਨਾਲ ਵੀਡੀਓ ਕਾਲ ਕੀਤੀ। ਉਹ ਵੀਡੀਓ ਕਾਲ ਕੀਤੀ, ਵੀਡੀਓ ਕਾਲ ਦੇ ਵਿੱਚ ਉਹਨਾਂ ਨੇ ਪ੍ਰੋਪਰ ਯੂਨੀਫਾਰਮ ਪਾਈ ਸੀ, ਜੋ ਸੀ ਬੀ ਆਈ ਜੋ ਲਿਖਿਆ ਹੁੰਦਾ ਆ ਪ੍ਰੋਪਰ ਐਨ ਕੈਪ ਟੋਪੀਆਂ ਐਨ, ਜਾਣੀ ਕਿ ਪੂਰਾ ਪ੍ਰੋਫੈਸ਼ਨਲ ਤੌਰ 'ਤੇ ਉਹਨਾਂ ਨੇ ਉਹਦੇ ਨਾਲ ਕੰਮ ਕੀਤਾ। ਅਤੇ ਉਹ ਬੰਦੇ ਦੇ ਨਾਲ ਜਦੋਂ ਵੀਡੀਓ ਕਾਲ ਹੋਈ ਤਾਂ ਬੰਦਾ ਉਹ ਘਬਰਾ ਗਿਆ। ਉਹ ਕਹਿੰਦਾ ਵੀ ਇਹ ਤਾਂ ਸੱਚੀ ਸੀ ਬੀ ਆਈ ਵਾਲੇ ਲੱਗਦੇ ਆ, ਵੀ ਚੱਕਰ ਤਾਂ ਇੱਦਾਂ ਹੀ ਆ। ਅਤੇ ਉਦੋਂ ਬਾਅਦ ਕੀ ਹੋਇਆ, ਉਹ ਜੀ ਥੋੜ੍ਹਾ ਜਿਹਾ ਜਿੱਦਾਂ ਘਬਰਾ ਗਿਆ ਅਤੇ ਘਬਰਾਉਣ ਤੋਂ ਬਾਅਦ ਉਹ ਉਹਨਾਂ ਦੀ ਕਹਿੰਦਾ ਤੁਸੀਂ ਕੰਮ ਦੱਸੋ ਕੀ ਆ। ਉਹ ਕਹਿੰਦੇ ਵੀ ਜਿਹੜੇ ਤੁਹਾਡੇ ਕੋਲ ਮਨੀ ਆ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਤੁਹਾਡੇ ਕਿੰਨੇ ਬੈਂਕਾਂ ਵਿੱਚ ਅਕਾਊਂਟ ਆ। ਫਿਰ ਉਹਨੇ ਦੱਸਿਆ ਵੀ ਮੇਰੇ ਦੋ ਤਿੰਨਾਂ ਬੈਂਕਾਂ ਵਿੱਚ ਅਕਾਊਂਟ ਆ, ਇੰਨੀਆਂ ਐਫ ਡੀਆਂ ਆ, ਜੋ ਸਾਰਾ ਕੁਛ ਉਹ ਦੱਸਣ ਲੱਗ ਪਿਆ। ਅਤੇ ਉਹਨੂੰ ਕਹਿੰਦੇ ਵੀ ਤੁਸੀਂ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਤੁ ਤੁਹਾਡਾ ਜਿਹੜਾ ਇਹ ਸਾਰਾ ਪੈਸਾ ਆ ਇਹ ਤੁਸੀਂ ਸੈਂਡ ਕਰਨਾ ਆ ਸਾਨੂੰ, ਉਦੋਂ ਬਾਅਦ ਤੁਹਾਡਾ ਇਹ ਪੈਸਾ ਸੇਫ ਰਹੂਗਾ ਅਤੇ ਅਸੀਂ ਸਾਰਾ ਜੋ ਵੀ ਹੋਊਗਾ ਇਹਦਾ ਇਹ ਲੇਖਾ ਜੋਖਾ ਕਰਕੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਪੈਸਾ ਇੱਕ ਨੰਬਰ ਦਾ, ਉਦੋਂ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇਹ ਤੁਹਾਡਾ ਪੈਸਾ ਵਾਪਸ ਕਰ ਦੇਣਾ ਆ। ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਚਲੋ ਠੀਕ ਆ। ਉਹ ਪਹਿਲਾਂ ਥੋੜ੍ਹੇ ਜਿਹੇ ਪੈਸੇ ਜਿੱਦਾਂ ਸੈਂਡ ਕਰਦਾ ਉਹਨਾਂ ਨੂੰ ਤਿੰਨ ਕੁ ਲੱਖ ਰੁਪਈਆ। ਉਹ ਕਹਿੰਦੇ ਠੀਕ ਆ। ਉਹ ਜੀ ਤਿੰਨ ਲੱਖ ਜਦੋਂ ਉਹਨਾਂ ਨੂੰ ਸੈਂਡ ਕਰਦਾ ਅਤੇ ਉਹਦੇ ਨਾਲੋਂ ਪੂਰਾ ਟਾਈ ਅਪ ਰਹਿੰਦੇ ਆ, ਕਹਿੰਦੇ ਕਿਤੇ ਪੁਲਿਸ ਰਿਪੋਰਟ ਨਹੀਂ ਤੁਸੀਂ ਦੇਣੀ ਹੈਗੀ, ਕਿਸੇ ਕੋਲ ਕੋਈ ਗੱਲ ਨਹੀਂ ਕਰਨੀ ਹੈਗੀ। ਅਤੇ ਜਦੋਂ ਉਹਨੂੰ ਤੇ ਉਹ ਦੂਜੇ ਤੀਜੇ ਕੁ ਦਿਨ ਉਹਨੂੰ ਤਿੰਨ ਦਾ ਤਿੰਨ ਲੱਖ ਰੁਪਈਆ ਵਾਪਸ ਭੇਜ ਦਿੰਦੇ ਆ। ਜਦੋਂ ਤਿੰਨ ਦਾ ਤਿੰਨ ਲੱਖ ਰੁਪਈਆ ਉਹਨੂੰ ਵਾਪਸ ਆ ਜਾਂਦਾ, ਉਹਨੂੰ ਥੋੜ੍ਹਾ ਜਿਹਾ ਹੋ ਜਾਂਦਾ ਆ ਬਈ ਇਹ ਸਹੀ ਲੱਗਦੇ ਆ ਸੀ ਬੀ ਆਈ ਵਾਲੇ, ਜਿਹੜਾ ਮੈਂ ਇਹਨਾਂ ਨੂੰ ਤਿੰਨ ਲੱਖ ਰੁਪਈਆ ਦਿੱਤਾ ਆ, ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਉਹਨਾਂ ਉਹ ਜਿਹੜੇ ਬਹੁਤ ਤਕੜੇ ਠੱਗ ਸੀਗੇ ਇੱਕ। ਫੇਰ ਉਹ ਜਿਹੜੀਆਂ ਐਫ ਡੀਆਂ ਹੁੰਦੀਆਂ ਉਹ ਆਪਣੀਆਂ ਉਹ ਤੁੜਵਾ ਕੇ ਜੋ ਵੀ ਬੈਂਕ ਵਿੱਚ ਜਾਂਦਾ ਆ ਅਤੇ ਉਹਨਾਂ ਨੂੰ ਉਹ ਉਹਨਾਂ ਦੇ ਹਵਾਲੇ ਕਰ ਦਿੰਦਾ, ਉਹਨਾਂ ਨੂੰ ਸੈਂਡ ਕਰ ਦਿੰਦਾ ਪੈਸੇ ਸਾਰੇ। ਅਤੇ ਇਹ ਟੋਟਲ ਅਮਾਊਂਟ ਬਣ ਜਾਂਦੀ ਆ ਤਰਤਾਲੀ ਲੱਖ ਰੁਪਈਆ। ਤਰਤਾਲੀ ਲੱਖ ਰੁਪਈਏ ਦੀ ਉਹਦੇ ਨਾਲ ਠੱਗੀ ਹੋ ਜਾਂਦੀ ਆ। ਅਤੇ ਉਹਦੇ ਤੋਂ ਇੱਕ ਉਹਨੂੰ ਹੋਰ ਬਹੁਤ ਜ਼ਿਆਦਾ ਵੱਡਾ ਡਰਾਵਾ ਦਿੰਦੇ ਆ। ਉਹ ਕਹਿੰਦੇ, ਉਹ ਪਤਾ ਕਰ ਲੈਂਦੇ ਵੀ ਤੁਹਾਡੀ ਫੈਮਿਲੀ ਕਿੱਥੇ ਆ। ਉਹ ਕਹਿੰਦਾ ਵੀ ਮੇਰੀ ਇੱਕ ਡੋਟਰ ਆ, ਇੱਕ ਲੜਕੀ ਆ ਅਤੇ ਇੱਕ ਮੇਰਾ ਲੜਕਾ ਆ, ਉਹ ਯੂ ਐਸ ਏ ਹੀ ਰਹਿੰਦੇ ਆ, ਬਾਹਰ ਹੀ ਆ ਜਿੱਦਾਂ। ਅਤੇ ਉਹਨਾਂ ਨੂੰ ਇੱਕ ਮੇਰੀ ਵਾਈਫ ਆ, ਉਹ ਵੀ ਉਹਨਾਂ ਦੇ ਕੋਲ ਗਈ ਆ। ਜਦੋਂ ਉਹ ਉਹਨਾਂ ਨੂੰ ਸਾਰੀ ਗੱਲ ਉਹ ਦੱਸਦਾ ਆ ਅਤੇ ਉਹਨੂੰ ਹੋਰ ਥੋੜ੍ਹਾ ਜਿਹਾ ਡਰਾਉਂਦੇ ਆ। ਉਹ ਕਹਿੰਦੇ ਵੀ, ਉਹ ਕਹਿੰਦਾ ਮੈਂ ਵੀ ਯੂ ਐਸ ਏ ਜਾਣਾ ਆ। ਉਹ ਕਹਿੰਦੇ ਵੀ ਜੇ ਤੂੰ ਯੂ ਐਸ ਏ ਜਾਣਾ ਆ, ਤੈਨੇ ਦਿੱਲੀ ਏਅਰਪੋਰਟ ਦੇ ਉੱਤੇ ਤੇਰੀ ਗ੍ਰਿਫਤਾਰੀ ਹੋ ਸਕਦੀ ਆ, ਤੈਨੂੰ ਉੱਥੇ ਨੁਕਸਾਨ ਹੋ ਸਕਦਾ ਵੀ ਤੂੰ ਇਹ ਕਿਸੇ ਕੋਲ ਗੱਲ ਨਾ ਕਰੀਂ। ਜੇ ਤੇਰੇ ਅਸੀਂ ਈਮੇਲ ਐਡਰੈਸ ਜੋ ਵੀ ਹੁੰਦਾ, ਪਾਸਪੋਰਟ ਨੰਬਰ ਸਾਰਾ ਕੁਛ ਪਾ ਦਿੱਤਾ ਵੀ ਫੇਰ ਤੈਨੂੰ ਉੱਥੋਂ ਏਅਰਪੋਰਟ ਦੇ ਉੱਤੋਂ ਹੀ ਗ੍ਰਿਫਤਾਰ ਕਰਕੇ ਤਾਂ ਫੇਰ ਤੇਰਾ ਜ਼ਿਆਦਾ ਨੁਕਸਾਨ ਹੋ ਜਾਣਾ, ਵੀ ਤੂੰ ਇਸ ਲਈ ਕਿਸੇ ਕੋਲ ਗੱਲ ਨਾ ਕਰੀਂ। ਉਹ ਵਿਚਾਰਾ ਕਿਸੇ ਕੋਲ ਗੱਲ ਨਹੀਂ ਕਰਦਾ ਹੈਗਾ। ਜਦੋਂ ਗੱਲ ਨਹੀਂ ਕਰਦਾ ਤਾਂ ਉਹ ਜੀ ਹੌਲੀ ਹੌਲੀ ਗੱਲ ਮੁਕਾਉਂਦੇ ਵੀ ਤਰਤਾਲੀ ਦਾ ਤਰਤਾਲੀ ਲੱਖ ਰੁਪਈਆ ਉਹ ਆਪਣੇ ਅਕਾਊਂਟਾਂ ਵਿੱਚ ਉਹਦਾ ਲੈ ਜਾਂਦੇ ਆ। ਮੁੜ ਕੇ ਜਦੋਂ ਉਹ ਦਿਨ ਲੰਘਦੇ ਆ, ਪੰਜ ਸੱਤ ਦਿਨ, ਦਸ ਦਿਨ ਲੰਘਦੇ ਆ, ਉਹ ਵੇਟ ਕਰਦਾ ਆ, ਉਹਨਾਂ ਨੂੰ ਉਹ ਫੋਨ ਕਰਦਾ, ਜਿਹੜੇ ਫੋਨਾਂ ਤੋਂ ਉਹਨੂੰ ਵੀਡੀਓ ਕਾਲਾਂ ਆਉਂਦੀਆਂ ਸੀ ਉਹਨਾਂ ਨੂੰ ਫੋਨ ਕਰਦਾ ਆ, ਪਰ ਉਹ ਕੋਈ ਰਿਸਪੌਂਸ ਨਹੀਂ ਉਹਦਾ ਦਿੰਦੇ ਹੈਗੇ। ਇੱਕ ਦੋ ਵਾਰੀ ਫੋਨ ਚੱਕਦੇ ਆ, ਉਹ ਕਹਿ ਦਿੰਦੇ ਕੋਈ ਨਾ ਜੀ ਤੁਹਾਡੇ ਪੈਸੇ ਵਾਪਸ ਆ ਜਾਣੇ। ਅਤੇ ਐਂਡ 'ਤੇ ਦੇਖੋ ਤੁਸੀਂ ਕਿੱਡੀ ਵੱਡੀ ਉਹਨਾਂ ਨੇ ਗੱਲ ਕਹੀ, ਜਦੋਂ ਉਹ ਵਾਰ-ਵਾਰ ਉਹਨਾਂ ਨੂੰ ਫੋਨ ਕਰ ਰਿਹਾ ਸੀਗਾ ਬੈਂਕ ਮੁਲਾਜ਼ਮ, ਅਤੇ ਐਂਡ 'ਤੇ ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਤੁਸੀਂ ਇੱਦਾਂ ਕਰੋ, ਹੁਣ ਤੁਸੀਂ ਇਹ ਸਾਰੀ ਜਿਹੜੀ ਤੁਹਾਡੇ ਨਾਲ ਗੇਮ ਪਈ ਆ, ਤੁਹਾਡੇ ਪੈਸੇ ਸਾਡੇ ਅਕਾਊਂਟ ਵਿੱਚ ਆਏ ਆ, ਤੁਸੀਂ ਇਹਦੀ ਰਿਪੋਰਟ ਆਪਣੇ ਲੋਕਲ ਥਾਣੇ ਵਿੱਚ ਜਾ ਕੇ ਦਿਓ। ਉਹ ਜਦੋਂ ਫਿਰ ਲੋਕਲ ਥਾਣੇ ਵਿੱਚ ਜਾਂਦਾ ਆ, ਥਾਣੇ ਵਿੱਚ ਜਾ ਕੇ ਤਾਂ ਉਹਨਾਂ ਨੂੰ ਤਾਂ ਪੁਲਿਸ ਮੁਲਾਜ਼ਮ ਜਿੱਦਾਂ ਆਮ ਹੁੰਦੇ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਇਹਦੇ ਨਾਲ ਇਹ ਠੱਗੀ ਦਾ ਸ਼ਿਕਾਰ ਹੋ ਗਿਆ ਆ ਬਹੁਤ ਮੋਟੀ ਦਾ। ਅਤੇ ਉਹਨੂੰ ਉਹ ਦੱਸਦੇ ਆ ਵੀ ਤੇਰੀ ਫੈਮਿਲੀ ਕਿੱਥੇ ਆ, ਉਹ ਦੱਸਦੇ ਆ ਵੀ ਉਹ ਕਹਿੰਦਾ ਮੇਰੀ ਫੈਮਿਲੀ ਯੂ ਐਸ ਏ ਆ। ਫਿਰ ਉਹ ਪੁਲਿਸ ਵਾਲੇ ਉਹਦੇ ਉਹਨਾਂ ਦੇ ਬੱਚਿਆਂ ਦਾ ਉਹ ਤੋਂ ਨੰਬਰ ਲੈਂਦੇ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹ ਕਹਿੰਦੇ ਵੀ ਤੁਹਾਡੇ ਜਿਹੜਾ ਤੁਹਾਡਾ ਫਾਦਰ ਆ ਉਹਦੇ ਨਾਲ ਬਹੁਤ ਵੱਡੀ ਠੱਗੀ ਹੋ ਹੋ ਚੁੱਕੀ ਆ, ਅਸੀਂ ਉਹਨੂੰ ਇੱਦਾਂ ਸਿੱਧਾ ਦੱਸ ਨਹੀਂ ਰਹੇ ਵੀ ਉਹਨੂੰ ਕੋਈ ਸਦਮਾ ਨਾ ਲੱਗ ਜਾਵੇ, ਵੀ ਤੁਸੀਂ ਹੁਣ ਇਹਨੂੰ ਆਪਣੇ ਹਿਸਾਬ ਨਾਲ ਗੱਲਬਾਤ ਇਹਦੇ ਨਾਲ ਕਰਕੇ ਤਾਂ ਇਹਨੂੰ ਚਾਹੇ ਯੂ ਐਸ ਏ ਮੰਗਾ ਲਓ ਅਤੇ ਚਾਹੇ ਇੰਡੀਆ ਹੀ ਤੁਸੀਂ ਆ ਜਾਓ। ਅਤੇ ਨਾਲੇ ਉਹਨਾਂ ਨੂੰ ਉਹ ਫੋਨ ਕਰਕੇ ਇਹ ਵੀ ਕਹਿੰਦੇ ਆ, ਜਿਹੜੇ ਠੱਗ ਹੁੰਦੇ ਆ, ਉਹ ਕਹਿੰਦੇ ਹੁਣ ਤੂੰ ਯੂ ਐਸ ਏ ਵੀ ਜਾ ਸਕਦਾ ਆ, ਵੀ ਹੁਣ ਤੈਨੂੰ ਦਿੱਲੀ ਏਅਰਪੋਰਟ ਦੇ ਉੱਤੇ ਕੋਈ ਨਹੀਂ ਰੋਕੂਗਾ, ਤੇਰੀ ਕੋਈ ਨਹੀਂ ਤਲਾਸ਼ੀ ਲਊਗਾ, ਇੱਕ ਨੰਬਰ ਦੇ ਵਿੱਚ ਜਾ ਅਤੇ ਜਿੱਦਾਂ ਮਰਜ਼ੀ ਆ। ਸੋ ਦੇਖੋ ਤੁਸੀਂ, ਇੰਨਾ ਉਹਨਾਂ ਦਾ ਸ਼ਾਰਪ ਮਾਈਂਡ ਆ ਜਿਹੜੇ ਠੱਗ ਆ, ਬੈਂਕ ਮੁਲਾਜ਼ਮਾਂ ਤੱਕ, ਪੁਲਿਸ ਮੁਲਾਜ਼ਮਾਂ ਤੱਕ ਉਹਨਾਂ ਨੇ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲਿਆ। ਸੋ ਇਹਨਾਂ ਤੋਂ ਬਚ ਕੇ ਰਹੋ। ਕੋਈ ਵੀ ਤੁਹਾਨੂੰ ਕੋਈ ਕਾਲ ਆਉਂਦੀ ਆ, ਕੋਈ WhatsApp group ਵਿੱਚ ਕੋਈ ਮੈਸੇਜ ਆਉਂਦਾ ਆ ਵੀ ਤੁਸੀਂ ਇਸ ਮੈਸੇਜ ਦੇ ਉੱਤੇ ਕਲਿੱਕ ਕਰੋ, ਤੁਹਾਡੀ ਕੋਈ ਜਿੱਦਾਂ ਕੋਈ ਕੈਨਰਾ ਬੈਂਕ ਜਾਂ ਕੋਈ ਵੀ ਬੈਂਕ ਆ, ਕਿਸੇ ਬੈਂਕ ਦਾ ਮੈਸੇਜ ਆਉਂਦਾ ਵੀ ਤੁਸੀਂ ਇੱਥੇ ਕਲਿੱਕ ਕਰੋ, ਤੁਸੀਂ ਆਪਣੀ ਟ੍ਰਾਂਜੈਕਸ਼ਨ ਦੇਖੋ ਜਾਂ ਕੁਝ ਵੀ ਇਸ ਦੇ ਰਿਲੇਟਡ, ਕਿਸੇ ਵੀ ਲਿੰਕ ਨੂੰ ਓਪਨ ਨਾ ਕਰੋ। ਕੋਈ ਤੁਹਾਨੂੰ ਮੇਲ ਆਉਂਦੀ ਆ, ਕਿਸੇ ਵੀ ਮੇਲ ਨੂੰ ਓਪਨ ਨਾ ਕਰੋ। ਜਦੋਂ ਤੁਹਾਨੂੰ ਇੱਦਾਂ ਕੋਈ ਫੋਨ ਵੀ ਆਉਂਦਾ ਆ ਵੀ ਤੁਹਾਡਾ ਆਹ ਪਾਰਸਲ ਤੁਹਾਡੇ ਨਾਂ 'ਤੇ ਫੜ ਹੋ ਗਿਆ, ਉਹਦੇ ਉੱਤੇ ਤੁਹਾਡਾ ਐਡਰੈਸ ਲਿਖਿਆ ਸੀ, ਉਹਦੇ ਵਿੱਚ ਪਾਸਪੋਰਟ ਸੀ ਜਾਂ ਕੁਛ ਵੀ ਐਰਾ ਵਗੈਰਾ, ਅਤੇ ਤੁਸੀਂ ਉਹ ਕਾਲ ਉਹਨਾਂ ਦੀ ਸੁਣੋ ਨਾ। ਜਦੋਂ ਇੱਕ ਵਾਰੀ ਕਹਿੰਦੇ ਆ ਤਾਂ ਉਹਨਾਂ ਦੀ ਉਹ ਕਾਲ ਕੱਟ ਕੇ ਨੰਬਰ ਬਲੋਕ ਵਿੱਚ ਪਾ ਦਿਓ ਅਤੇ ਉਦੋਂ ਹੀ ਆਪਣੀ ਜਿਹੜੀ ਰਿਪੋਰਟ ਆ ਆਪਣੇ ਨਜ਼ਦੀਕੀ ਥਾਣੇ ਦੇ ਵਿੱਚ ਜ਼ਰੂਰ ਕਰੋ, ਤਾਂ ਜੋ ਕਿਸੇ ਅੱਗੇ ਤੋਂ ਇੱਦਾਂ ਦਾ ਕੋਈ ਵੀ ਸ਼ਿਕਾਰ ਹੋਣ ਵਾਲਾ ਵਿਅਕਤੀ ਦਾ ਬਚਾਅ ਹੋ ਸਕੇ। ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ ਇਸ ਚੈਨਲ ਨੂੰ ਆਪਣਾ ਚੈਨਲ ਸਮਝ ਕੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਅਸੀਂ ਤੁਹਾਡੇ ਲਈ ਇੱਦਾਂ ਦੀਆਂ ਮੋਟੀਵੇਸ਼ਨਲ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਦਾ।